ਬਸ ਕਰ ਤੂੰ, ਬੱਤੀ ਵੀ ਲਾਉਣੀ ਅਸੀਂ ਬਣਾਉਣੀ ਵੀਡੀਓ ਇੱਧਰ।
ਕਿੱਦਾਂ ਪਾਲੂ ਨੂੰ ਤੇਰਾ ਭਰਾ ਵੀ ਪੇਪਰ ਪਾਉਣ ਜਾਂਦੇ ਆ।
ਆਹੋ, ਅੱਗੇ ਘੇਰ ਕੇ ਬੈਠੇ ਉੱਥੇ।
ਇੰਨਾ ਘੇਰਿਆ ਸੀ ਇਹਨੇ।
ਇਹ ਇਦਾਂ ਹੀ ਸੈੱਟ ਆਉਂਦੇ ਜਣਾ।
ਲਿਆ ਲਿਆ ਕਾਗਜ਼ ਕੱਢ।
ਘੇਰਦਾ ਘੇਰਦਾ ਚੋਰਾਂ ਨੂੰ ਮੋਰ ਪੈ ਗਏ।
ਆ ਨੰਬਰ ਕਿੱਥੇ ਤੇਰਾ? ਲੋਕਲ ਨੂੰ ਤੇਰੇ ਸਾਈਕਲ ਤੇ ਆਇਆ ਕਰ।
ਓਏ ਚੱਲ ਓਏ, ਐਵੇਂ ਨਾ ਕਰਿਆ ਕਰੋ ਇਸ ਤਾਂ। ਗਲਤੀ ਮੰਨਦਾ।
ਕਿਹੜੀ ਵਰਦੀ ਚ ਤੂੰ ਬਣ ਬਣਾਉਣਾ ਨਾ ਸਾਲਾ ਨਾ ਵਰਦੀ ਚ ਸੱਦ ਕਿਹਨੂੰ ਸੱਦਣਾ ਤੂੰ? ਚੱਲ ਓਏ, ਕੀ ਆ ਭਾਈ ਵਰਦੀ ਚ ਵਰਦੀ ਚ ਸਾਲਿਆ ਸੇ ਵਰਦੀ ਚ ਤੂੰ ਦੂਸਰਾ ਲੋਕਾਂ ਦੇ ਉੱਤੇ ਤੂੰ ਕਮਾਲ ਕਰੀ ਨਾ ਭੈਣ ਚੋਦਾ ਵਰਦੀ ਚ ਉਹ ਬੈਠ ਲਾ ਸਾਲਿਆ।
ਚੱਲ ਬਹਿ ਚਲਾ।
ਮਾਰ ਮਾਰ ਲੋਕਾਂ ਤੋਂ ਭੈਣ ਚੋਦ ਨਾ ਉਹ ਗਲਤੀ ਨਾਲ ਗਲਤੀ ਮੰਨ ਭੈਣ ਚੋਦਾ।
ਬਹਿ ਚਲਾ ਤੇ ਚੱਲ ਜਾ।
ਕੀ ਆਖਣਾ ਸੀ? ਕੁੜੀ ਮੰਗਣ ਤੋਂ ਡੱਕਿਆ ਤੂੰ? ਕਾਗਜ਼ ਪੂਰੇ ਹੀ, ਮੈਨੂੰ ਛੱਡਿਆ ਤੂੰ। ਕਿੰਨੇ ਸੱਦਿਆ ਤੁਹਾਨੂੰ? ਕਿੰਨੇ ਡਿਊਟੀ ਲਾਈ ਆ? ਆ ਤੇਰਾ ਬੈਚ ਕਿੱਥੇ ਆ? ਆ ਜਿਹੜਾ ਬੈਚ ਆ ਉਹ ਕੱਢ। ਤੇ ਜਿਹੜਾ ਤੈਨੂੰ ਇੱਥੇ ਡਿਊਟੀ ਲਾਈ ਉਹਨੂੰ ਸੱਦ ਇੱਥੇ। ਤੂੰ ਛੱਡ ਯਾਰ, ਐ- ਐ- ਇਹਨੂੰ ਨਹੀਂ ਛੱਡਣਾ। ਤੂੰ ਜਾਣਾ ਤੇ ਜਾ।
ਤੂੰ ਜਾ।
ਤੂੰ ਯਾਰ ਜਾਣਾ ਤੇ ਜਾ, ਇਹਨੂੰ ਨਹੀਂ ਛੱਡਣਾ।
ਗਲਤੀ ਮੰਨ ਲਾ ਤੇ ਚੱਲ।
ਤੇ ਕਿਹੜੀ ਗੱਲ ਤੂੰ ਕਰਨੀ ਆ?
ਰਾਂਝਾ।
ਕਿਹੜੀ ਗੱਲ ਕਰਨੀ ਤੂੰ?
ਵੀਰ ਗੱਲ ਕੀਤੀ।
ਤੂੰ ਕਹਿ ਮੈਨੂੰ।
ਪੰਜ ਬੈਠ ਪੰਜ ਬੈਠ ਮਾਰ ਕੇ ਚੱਲ ਜਾ।
ਇੱਥੇ ਗਲਤੀ ਮੰਨ ਤੇ ਫੇਰ ਜਾਣ ਦੇਣਾ ਹੀ ਉਹ, ਨਹੀਂ ਤੇ ਵਰਦੀ ਲਾ ਜਾ ਤੇ ਚੱਲ ਜਾ ਜਿੱਥੇ ਜਾਣਾ। ਜਿਹਨੂੰ ਸੱਦਣਾ ਲੈ ਵੀ ਤੇ ਵਰਦੀ ਲਾਈ ਆਪਣੀ। ਉਹ ਤੂੰ ਹੀ ਜਾ, ਤੂੰ ਜਾਣਾ ਜਾ, ਇਹਨੂੰ ਨਹੀਂ ਛੱਡਣਾ ਪੈਰ ਚੋਦ ਨੂੰ।
ਜਾ ਤੂੰ ਕਾਗਜ਼ ਲੈ ਭਾਜੀ ਘਰੋਂ।
ਉਹਨਾਂ ਦੇ ਕਿਉਂ ਨਾ ਕਿਉਂ ਜਾਓ ਇਹ।
ਰੌਲਾ ਪਾਈ ਜਾਂਦੇ।
ਹਾਂ।
ਕੋਈ ਗੱਲ ਦੱਸੋ ਵੀ ਤੁਹਾਡੇ ਨਾਲ ਕੋਈ ਗੱਲ।
ਉਹ ਮੇਰੇ ਕਾਗਜ਼ ਪੂਰੇ ਹੀ, ਤੂੰ ਕਾਹਦੀ ਗੱਲ ਕਰਨੀ ਆ?
ਗੱਲ ਕਰੀ ਆਪਣੀ।
ਹੈ ਤੇ ਤੈਨੂੰ ਕਿਹਨੇ ਖਿਲਾਰਿਆ ਇੱਥੇ?
ਸਾਡੀਆਂ ਦਸ ਲੱਗੀਆਂ।
ਹੈਂ?